ਤੂੰ ਚੱਲ ਚੱਲ।
ਉਹ ਅੱਜ ਮਾਸੀ ਦੀ ਹੋ ਗਈ ਜ਼ਿਆਦਾ ਸਿਹਤ ਖਰਾਬ ਤੇ ਅੱਜ ਇਸ ਤਰ੍ਹਾਂ ਜਿਹੜਾ ਪਟਕਾ ਉਹ ਬੰਨਿਆ ਜਾ ਰਿਹਾ। ਠੀਕ ਹੈ, ਤੇ ਸਾਡਾ ਬੱਚਾ ਇੱਧਰ। ਸਤਿ ਸ਼੍ਰੀ ਅਕਾਲ ਪਾਓ ਪਹਿਲਾਂ। ਬਾਉਣੀ ਪੈਣੀ ਆ, ਬਾਉਣੀ ਪੈਣੀ ਆ। ਤੂੰ ਬੂਟ ਪਾਏ ਆ ਕਿਹੜੀ ਖੁਸ਼ੀ ਚ? ਥੱਲੇ ਦੇਖ ਕਿਤਾਬ ਰੱਖੀ ਵੀ ਗੰਦੀ ਨੇ ਨਾ ਤੂੰ। ਉਹ ਦੇਖੋ ਉੱਧਰ ਪਟਕਾ ਬੰਨਿਆ ਜਾ ਰਿਹਾ ਹੈ।
ਮੈਂ ਪੜ੍ਹਨਾ ਮੈਂ ਕੋਈ
ਅੱਜ ਥੱਲੇ ਬੈਠ ਕੇ ਹੋਰ ਸਟਾਈਲ ਦੇ ਵਿੱਚ ਬੰਨਿਆ ਜਾ ਰਿਹਾ ਨਾ, ਗੱਲ ਤਾਂ ਕੁਛ ਏਦਾਂ।
A B C D.
ਤੇ ਉਧਰ ਸਾਡੇ ਵੀਰ ਮਾਹਿਕ ਵੀਰ ਚਾਚੇ ਉਹ ਨੀ ਕੋਈ ਇੰਪੋਰਟੈਂਟ ਜਿਹੜੀ ਹੈਗੀ ਹੈ ਜੀ ਡਿਸਕਸ਼ਨ ਚੱਲਦੀ ਹੋਈ। ਵੀਰ
ਦੀ ਚਾਚਾ ਬਣਾਈ ਮਾਰੇ ਉਹ ਆਹ
ਤੇ ਇੱਧਰ ਸਾਡਾ ਹਰੇ ਅਰਕ ਏਦਾਂ ਹੀ ਪਿਆ ਜੀ, ਸੁੱਕ ਸੁੱਕ ਰਿਹਾ ਵੈਸੇ ਤਾਂ ਇਹ ਰੱਖ ਦਿੰਦੇ ਆ ਅਸੀਂ। ਤੇ ਪਾਪਾ ਦੇ ਕਾਗਜ਼ ਪੱਤਰ ਜੇ ਛੇੜੀਏ ਤਾਂ ਵੀ ਗਾਲਾਂ, ਜੇ ਨਾ ਛੇੜੀਏ ਤਾਂ ਵੀ ਗਾਲਾਂ, ਕੁਛ ਨਹੀਂ ਸਮਝ ਆਉਂਦੀ। ਕੋਈ ਗੱਲ ਨਹੀਂ ਜਿਨ੍ਹਾਂ ਦੀ ਪਤਾ ਲੱਗਦੀ। ਠੀਕ ਬਾਤ। ਤੇ ਸਾਡਾ ਬੁੱਬਾ ਏ ਜਿਹੜਾ ਮੇਰਾ ਜਿਹੜਾ ਉਹ ਆ।
ਇਹ ਵੀਰ ਆਪਣੇ ਕੈਮਰਾ ਚੱਕ ਕੇ ਜਾਓ ਬਾਹਰ ਫੋਟੋ ਪਾਣੀ
ਅੱਛਾ, ਮਾਸੀ ਨੇ ਕਿਵੇਂ ਨਾ ਕਿ
ਤੂੰ ਕਮੀਜ਼ ਦਿਖਾ ਦੂੰਗਾ ਜੁਲਿਆ ਜੁਲਿਆ ਜੋ ਜਾ ਜਾ।
ਲੋ
ਜਿੱਥੇ ਸਾਡੀ ਸਾਡੀ ਮੰਮੀ ਦਊਗੀ।
ਜਾਓ ਪਾਣੀ ਦੇ ਦੇ ਸਿੱਧੀ ਹੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਚਲੋ ਚਲੋ, ਜਿੱਥੇ ਚੱਲੂਗੀ ਚੱਲੂਗੀ ਨਾਲ ਤੇਰੇ ਵੇ, ਟਿਕਟਾਂ ਦੋ ਲੈ ਲਈ।
ਉੱਠ ਥੱਪੜ ਦੇ
ਮੈਂ ਸਾਰੇ ਜੀ ਅੱਜ ਕੰਮ ਕਰਤੇ ਆਪਣੇ, ਕੱਪੜੇ ਵਗੈਰਾ ਦਿੱਤੇ ਧੋ ਜੀ, ਝਾੜੂ ਦਿੱਤਾ ਮਾਰ ਮੈਂ, ਤੇ ਮੰਮੀ ਦੀ ਬਸ ਰਹਿ ਗਈ ਰੋਟੀ ਬਣਾਉਣ ਨੂੰ। ਇੱਕ ਕੰਮ ਰਹਿ ਗਿਆ ਸਾਡਾ, ਫਟਾਫਟ ਉਹ ਵੀ ਫਿਨਿਸ਼ਿੰਗ ਲਾਈਨ ਤੇ ਆ ਜਾਣਾ। ਉਹ ਸਾਡੇ ਜੀ ਚੱਟੇ ਬੈਠੇ ਆ ਜੀ, ਇੱਕ ਉਹ ਬੈਠੀ ਆ ਬੈਠਾ ਹੈ, ਇੱਕ ਪਤਾ ਨਹੀਂ ਕਿੱਥੇ, ਇੱਕ ਕਿੱਥੇ ਆ?
ਅੰਦਰ ਹੀ ਆ।
ਉੱਥੇ ਹੀ। ਅੱਛਾ, ਓਕੇ। ਸੋ ਸਵੇਰੇ ਸਵੇਰੇ ਦਾ ਵਿਊ ਕੋਸ਼ਿਸ਼ ਕਰਾਂਗੀ ਮੈਂ ਪੰਜ ਵਜੇ ਜਦੋਂ ਮਾਰਨਿੰਗ ਵਾਕ ਤੇ ਜਾਂਦੀ ਆ ਉਹ ਵੀ ਵਿਊ ਲਵਾਂਗੀ ਜ਼ਰੂਰ, ਕਿਉਂਕਿ ਉਸ ਟਾਈਮ ਪਈ ਵੀ ਹੁੰਦੀ ਹੈ ਜੀ ਧੁੰਦ। ਤੇ ਆ ਵਿਚਾਰੀ ਸਬਜ਼ੀ ਬਣ ਰਹੀ ਹੈ ਚੁੱਲ੍ਹੇ ਉੱਪਰ। ਇਹਦਾ ਕੋਈ ਰਾਜ ਹੈ ਜ਼ਰੂਰ ਦੱਸਿਓ ਕਿਆ ਰਾਜ ਹੈ ਭਾਈ। ਇਹਦੇ ਉੱਪਰ ਰੱਖਿਆ ਹੈ ਜਾਓ ਆ ਦੇਖ।
ਜੋਂ ਕਿੱਥੇ ਆ? ਜੋਂ ਕਿੱਥੇ ਆ? ਉਹ ਹਲਕੋ ਹੀ ਹੋਇਆ।
ਹੂੰ
ਹੋਰ ਕਿਆ, ਹੋਰ ਕਿਆ ਕਰਨਾ ਤਾਂ ਫਿਰ
ਮੈਂ ਦੂੰਗਾ ਹੁਣ ਤੁੱਕਾ ਤੁੱਕਾ।
ਆਏ ਆਏ ਦਈਦਾ
ਸਾਈਡ ਤੋਂ ਹੋ ਕੇ ਤਾਂ ਦੇ ਕਰਨ, ਇੱਧਰ ਵੀ ਦੇਖ ਮਾੜਾ ਮਾੜੀ ਵੀਡੀਓ ਬਣਦੀ। ਹਾਂ, ਦੇਖ ਲੈ, ਸਾਨੂੰ ਵੀ ਖੇਤੀ ਕਰਨੀ ਆਉਂਦੀ।
ਉਹ ਐ
ਕਰਨ ਪਿਆਰ ਨਾਲ ਪੁੱਤ।
ਖਿੜਕੀ ਦਾ ਹੁੰਦਾ ਉੱਪਰ।
ਹਾਂ, ਜੋਆਂ ਨੇ ਸੋਹਣੀ ਗਰੋਥ ਕਰ ਲਈ ਐ ਤਾਂ।
ਆ ਦੇਖੋ,
ਹੂੰ
ਹਜੇ ਨਾ ਕਰਨ ਵੀਰੇ ਇਹਨਾਂ ਦੇ ਬਚ ਗਏ ਤੇ ਜੋ ਉਹਨੇ ਥੱਲੇ ਲਾ ਤੇ ਉੱਪਰ ਕੁਛ ਰੱਖਿਆ ਨਹੀਂ, ਆਏ ਨਹੀਂ।
ਹਾਂ, ਆਇਆ ਨੀ? ਚੱਲ ਕੋਈ ਗੱਲ
ਚਲ ਛੱਡ ਦੇ, ਬਸ ਬਸ।
ਹੋ ਗਿਆ।
ਨੀ। ਗੱਡ ਤੂੰ ਜਾ ਬਈ ਆਪਣਾ ਉਹ ਸਕੂਲ ਦਾ ਦੇਖ ਤੂੰ, ਫੇਰ ਲੇਟ ਹੋ ਜਾਊ।
ਹਲੇ ਹੈਗਾ ਟਾਈਮ, ਰੋਟੀ ਖਾਣੀ ਆ ਮੈਂ।
ਹੈਗਾ ਆ ਦੇਖ ਦੀਦੀ, ਤਿਆਰ ਆ।
ਨਾਲੇ ਕਹਿੰਦੇ ਇਹਦਾ ਵਰਤ ਅੱਜ ਵੀ, ਅੱਜ ਸ਼ਨੀਵਾਰ ਆ।
ਹਾਂ, ਕਾਹਦਾ ਵਰਤਾ?
ਕਾਹਦਾ ਵਰਤ ਆ ਕਿ ਅਸੀਂ ਕਿੱਥੇ ਭੁੱਖੇ ਰਹਿ ਸਕਦੇ ਆ?
ਭੁੱਖ ਨਹੀਂ ਲੱਗ
ਕਰਨ ਰੇ ਪਹਿਲਾਂ ਰਿਆ।
ਚਾਚੇ ਨੇ ਸਾਰੇ ਕਾਸੇ ਦੇ ਦੁਪਹਿਰੇ ਥੋੜੀ ਲਾ ਦਿੱਤੀ
ਵਧੀਆ ਗੱਲ ਆ, ਫਿਰ ਤੁਸੀਂ
ਵੀ ਹੋਰ ਵੀ ਬਣਾ ਦੇ।
ਹੋਰ ਕੁਛ ਲਾ ਦੂੰਗੇ, ਕੋਈ ਗੱਲ ਨਹੀਂ।
ਬਸ ਬਸ ਬਸ, ਹੋਰ ਨਹੀਂ ਪਾਉਣਾ, ਭਰੇ ਪਏ
ਜਾ ਦੇ
ਕਰਨ ਅੰਦਰ ਨਹੀਂ ਪਾਉਣਾ ਪਾਣੀ।
ਆ, ਭਰੇ ਹੋਏ ਆ, ਖਰਾਬ ਹੋ ਜਾਊਗਾ ਪਾਣੀ।
ਓਏ ਓਏ, ਆ ਇੱਧਰ ਆਹ ਤਿਆਰ ਹੋਈ ਵੀ ਦੇਖੀ ਬੂਟ ਪਾ ਕੇ।
ਪੁੱਛੀ ਪੁੱਛੀ ਕਿੱਥੇ ਚੱਲੀ
ਕਿੱਥੇ ਨੂੰ ਜਾਣਾ ਹੈ ਜੀ ਤੁਸੀਂ? ਕਰ ਸ਼ੁਭ, ਕਿੱਥੇ ਜਾਣਾ ਹੈ? ਦੇਖ ਲੈ,
ਸ਼ੁਭਰੀਤ?
ਕਿੱਥੇ ਜਾਣਾ ਤੂੰ?
ਆ ਨਵੇਂ ਕੱਪੜੇ ਪਾਏ ਆ, ਕਿੱਥੇ ਚੱਲੀ ਆ? ਲੈ ਨਾਨੀ ਕੋਲ ਚੱਲੀ ਆ ਕਹਿੰਦੀ।
ਦੇਖ ਲੈ ਹੁਣ।
ਨਾਨੀ ਕੋਲ ਨੂੰ ਚੱਲੀ ਵਿਚਾਰੀ, ਸ਼ਗਨ ਦੇ ਤੌਰ ਪਰ ਤਿੰਨ ਰੁਪਏ ਲੈ ਕੇ ਚੱਲੀ।
ਪਹਿਲਾਂ ਤਾਂ ਕੋਈ ਕੋਈ ਗਾਣਾ ਸੁਣਾ ਅੱਜ।
ਮੈਨੂੰ ਨਹੀਂ ਆਂਦਾ।
ਅੰਨੇ ਦਾ ਸੁਣਾਉਂਦਾ ਹੁੰਦਾ ਹੈ। ਸੁਣਾ ਕਰਨ ਸੱਚੀ, ਜਦੋਂ ਤਾਂ ਲੱਗਦਾ ਦੀਦੀ ਆਲਾ ਦੀਦੀ ਆ ਚੱਲ ਕੋਈ ਤੈਨੂੰ ਪੋਇਮਸ ਵਗੈਰਾ ਤਾਂ ਆਉਂਦੀਆਂ ਹੀ ਹੋਣੀਆਂ, ਉਹੀ ਸੁਣਾ ਦੇ, ਪਤਾ ਲੱਗ ਜੂ ਕਿੰਨਾ ਕੁ ਪੜਦਾ।
ਨਾ, ਮੈਂ ਨਹੀਂ ਖਾਣੀ ਆ, ਗਲਾ ਖਰਾਬ ਆ।
ਹਾਂ, ਸੁਣਾਓ ਜੀ। ਗਾਣਾ ਤੈਨੂੰ ਗਾਉਣ ਨੂੰ ਤਾਂ ਕਿਹਾ ਨਹੀਂ, ਤੈਨੂੰ ਸੁਣਾਉਣ ਨੂੰ ਕਿਹਾ। ਗਾ ਨਾ।
ਲੈ, ਮੈਂ ਨਹੀਂ ਖਾਣੀ, ਮੈਂ ਨਹੀਂ ਖਾਣਾ।
ਹਾਂ, ਸੁਣਾ ਫਿਰ, ਇੱਥੇ ਤੇ ਪਤਾ ਲੱਗਦਾ ਤੂੰ ਪੜਦਾ ਨਹੀਂ।
ਵੱਡ ਮੈਂ ਨਹੀਂ ਖਾਣੀ, ਆਵਾਜ਼ ਨਹੀਂ ਵਧੀਆ।
ਤੇਰੀ ਉਹ ਬੇਇੱਜ਼ਤੀ ਆ ਵੀਡੀਓ 'ਚ, ਮੇਰਾ ਕੁਝ ਨਹੀਂ ਜਾਣਾ। ਬਾਜ ਤੈਨੂੰ ਗਾਉਣ ਨੂੰ ਨਹੀਂ ਕਿਹਾ, ਤੈਨੂੰ ਸੁਣਾਉਣ ਨੂੰ ਕਿਹਾ। ਗਾਈ ਨਾ, ਬਸ ਬੋਲ ਕੇ ਦੱਸ ਦੇ।
ਏ ਮੰਮਾ,
ਇਹ ਕਿਆ ਹੁੰਦਾ?
ਮੰਮਾ,
ਇਹ ਕਿਆ ਹੁੰਦਾ? ਤੂੰ ਕਹਿੰਦਾ ਨੇ ਇਹ ਮੰਮਾ, ਤਾਂ ਤੈਨੂੰ ਪੁੱਛਦੀ ਵੀ ਇਹ ਕਿਆ ਹੁੰਦਾ।
ਚੁੱਪ ਦੀਦੀ ਨੂੰ ਵਾਲਾ।
ਪੁੱਤ ਮੇਰਾ ਤਾਂ ਕੁਝ ਨਹੀਂ ਜਾਣਾ ਤੈਨੂੰ ਇਹ ਵੀਡੀਓ 'ਚ ਫਿਰ ਲੋਕ ਲੋਕ ਕਹਿ ਹੋਗੇ ਤੇ ਵਿਊਅਰਸ ਨੇ ਸਾਡੇ ਨੇ ਇਹ ਗੱਲ ਕਹਿਣਾ ਵੀ ਇਹ ਪੜਨ ਕਾਤੇ ਜਾਂਦਾ ਫਿਰ। ਹਾਂਜੀ ਪੁੱਤ, ਲੈ ਪਹਿਲਾਂ ਮੈਨੂੰ ਐਂ ਦੱਸ, ਮੇਰਾ ਬੱਚਾ ਚੱਲਿਆ ਕਿੱਥੇ ਨੂੰ ਅੱਜ? ਦੇਖ ਲੈ, ਲੈ ਪੈਸੇ ਨਾ ਮੂੰਹ 'ਚ ਰਾ ਪਾ ਲਈ ਚੱਕ ਕੇ, ਠੀਕ ਆ? ਤੇ ਸਾਡੀ ਮੰਮੀ ਉਧਰ ਲੱਗ ਗਈ ਜੀ ਹੁਣ ਪ੍ਰਸ਼ਾਦਾ ਬਣਾਉਣ, ਠੀਕ ਆ? ਤੇ ਕੋਸ਼ਿਸ਼ ਤਾਂ ਮੇਰੀ ਏਦਾਂ ਹੁੰਦੀ ਵੀ ਸਾਰੇ ਰਸੋਈ 'ਚ ਨੰਗੇ ਪੈਰ ਜਾਓ।
ਓਏ ਕਰੰਟ, ਕਰੰਟ ਦਾ
ਕਰੰਟ ਨਹੀਂ ਹੈਗਾ, ਉਹ ਲੱਗਿਆ ਨਾਲ। ਲੈ ਹੁਣ ਹੈਂ।
ਕਰੰਟ ਲੱਗਿਆ ਫਿਰੇ, ਕਰੰਟ ਲੱਗਿਆ।
ਅੱਛਾ, ਤੂੰ ਆਏ ਕਰ, ਪਹਿਲਾਂ ਮੰਮੀ ਨੂੰ ਪੁੱਛ ਜੇ ਤਾਂ ਆਟਾ ਤਾਜ਼ਾ ਭੋਗ ਲਵਾ ਚੱਲ।
ਅੱਛਾ ਤਾਰਾ
ਨਹੀਂ, ਇਹ ਦੂਸਰਾ ਹੈ, ਕੱਲ ਦੀ ਰੋਟੀ ਖਾ ਲਓ।
ਅੱਛਾ, ਸਾਡੇ ਅੱਜ ਲੱਗੀ ਵੀ ਮਧਾਣੀ ਜੀ। ਆ ਜਾਓ ਜਿਹਨੇ ਜਿਹਨੇ ਲੱਸੀ ਪੀਣੀ ਜੀ ਤੇ ਮੱਖਣੀ ਖਾਣੀ ਜੀ। ਠੀਕ ਨੀ ਮੰਮੀ ਗੱਲ?
ਆ ਸਹੀ। ਤੇ ਇੱਧਰ ਸਾਡਾ ਬੱਚਾ ਜਿਹੜਾ ਬੈਠ ਚੁੱਕਿਆ ਗੱਡੀ ਦੇ ਵਿੱਚ, ਠੀਕ ਹੈ। ਕੁਝ ਹੋਰ ਵੀ ਐਡ ਕਰਦੇ ਆ, ਥੋੜੇ ਟਾਈਮ ਤੱਕ ਤੁਹਾਨੂੰ ਨਾਲ ਦੀ ਨਾਲ ਮਿਲਦੇ ਆ। ਕਿੱਥੇ ਨੂੰ ਚੱਲਿਆ ਤੂੰ? ਕਿੱਥੇ ਨੂੰ?
ਤਾਂ ਪਾਪਾ ਨੂੰ
ਪਾਪਾ ਤਾਂ ਮੇਰੇ ਆ।
ਕਹਿਣਾ ਮੇਰੇ ਆ ਦੀਦੀ।
ਦੱਸ ਪਹਿਲਾਂ ਤੂੰ ਕਿੱਥੇ? ਮੈਂ ਵੀ ਜਾਣਾ, ਮੈਂ ਜਾਣਾ ਪੇਸ਼। ਕਿਆ ਕੌਣ ਖਾ ਜੂਗਾ? ਡਾਇਨਾਸੌਰ। ਲੈ
ਡਾਇਨਾਸੌਰ ਦੇਖਣ ਚੱਲੀ ਆ ਤੂੰ? ਪਾਪਾ ਨੂੰ ਤਾਂ ਪੁੱਛ ਲਾ।
ਬੋਲੋਗਾ ਪਾਪਾ? ਉਈ ਉਈ ਉਈ, ਪਾਪਾ ਬੋਲਦੇ ਹੀ ਨਹੀਂ। ਉਈ ਉਈ ਉਈ, ਤੈਨੂੰ ਛੱਡ
ਹਾਂਜੀ।
ਕਹਿੰਦੀ ਡਾਇਨਾਸੌਰ ਦੇਖਣ ਚੱਲੀ।
ਹਾਂ,
ਡਾਇਨਾਸੌਰ।
ਕਟਾਈ ਖਾਣੀ ਦੇਣਾ ਜ਼ਰੂਰ ਦਿਖਾਉਣਾ ਤੈਨੂੰ। ਮਾਛੀ ਕੋ ਜਾ ਕੇ ਨਾ ਮੈਂ ਕਹਿਣਾ ਆਪਾਂ ਨੇ।
ਉਈ ਉਈ ਉਈ, ਮੈਨੂੰ ਲੈ ਕੇ ਜਾਣਾ। ਉਈ ਉਈ ਉਈ, ਤੂੰ ਰੋਈ ਜਾ ਹੁਣ, ਰੋਈ ਜਾ, ਰੋਈ ਜਾ। ਮਜ਼ਾ ਆ ਗਿਆ, ਮਜ਼ਾ ਆ ਗਿਆ। ਖਾ ਲਾ।
ਆਏ ਆਏ, ਕਹਿੰਦੀ ਮੇਰਾ ਤੈਨੂੰ ਸੈਂਡਲ ਦਿਖਦਾ।
ਮੈਂ ਕਿਆ ਕਹਿੰਦੀ ਆ? ਦੇਖ ਲਾ, ਜਾ ਦਿਖਾਵਾਂ? ਥੱਪੜ ਦਿਖਦਾ ਕਿ ਚੱਪਲ ਦਿਖਦੀ ਆ? ਚਾਚੀ ਨੇ ਧੋ ਕੇ ਦਿੱਤੇ ਪਿੱਛੇ ਵਾਲੀ ਨੇ ਸੈਂਡਲ, ਜਸਵੀਰ ਚਾਚੀ ਨੇ। ਗੰਦੀ ਗੱਲ, ਆਈ ਨਹੀਂ ਮਾਰੀਦਾ ਹੁੰਦਾ ਹੈਗਾ। ਮੇਰਾ ਛੋਨਾ ਪੁੱਤ ਨਹੀਂ ਫਿਰ ਤੂੰ ਦੇਖ ਲਾ ਫਿਰ।
ਏ ਪਾਉਣੇ ਕਿਵੇਂ ਆ ਫਿਰ ਵੀ ਜਿਵੇਂ ਚੱਕ ਕੇ ਪੀਂਦੇ ਨੇ।
ਪਾਉਂਗੀ ਕਿੱਦਾਂ? ਹਾਂ, ਪਾ ਪਾ ਕੇ ਦਿਖਾ ਕਿਵੇਂ ਪਾਊਗਾ। ਹਾਂ, ਇਹ ਪਾਊਗਾ ਮੇਰਾ ਬੇਬੀ। ਦੀਦੀ ਮੂੰਹ ਚ ਨਹੀਂ ਪਾਈ ਦਾ ਬੱਚਾ ਨਹੀਂ ਫਿਰ ਮੇਰਾ ਬੂਹ ਚ ਨਾ ਪਾ। ਓ ਆਹ ਕੌਣ ਹੈ? ਕਹਿੰਦੇ ਕੌਣ ਆ ਗਿਆ, ਕੌਣ ਆ ਗਿਆ? ਸ਼ੁਭੂ ਸਿੰਘ ਮਾਹਲ ਆ ਗਿਆ। ਆਏ ਮੈਂ ਮਾਝੇ ਦੀ ਕੁੜੀ ਦੀ ਲੁੱਕ।
ਅੱਜ ਸਹੀ ਟੌਫੀਆਂ ਚੋਰੀ ਕਰੀ ਜਾਂਦੀ ਆ,
ਫੇਰ ਹੁਣ ਹੋਰ ਕਿਆ ਕਰਾਂ? ਇਹ ਜੇ ਬੰਦੇ ਨੂੰ ਗਲ ਠੀਕ ਚਾਹੀਦਾ।
ਜਦ ਤੱਕ ਖੱਟਾ ਦਹੀਂ ਖਾਂਦੀ ਆ।
ਹਾਂ,
ਮੈਂ ਕਿਹੜਾ ਮੈਂ ਕਦੇ ਕਦੇ ਵੀ ਤੂੰ ਪਾਉਂਦਾ।
ਮੈਂ ਨਹੀਂ ਖਾਦਾ, ਮੈਂ ਪਤਾ ਕਿਆ ਖਾ ਲਿਆ ਤੁਹਾਡੇ ਮਗਰੋਂ? ਅਸੀਂ ਖਾਦਾ ਤਾਂ ਪਾਸਤਾ ਜਿੱਦਣ ਤੁਸੀਂ ਗਏ ਤੇ ਉਹ ਮੈਨੂੰ ਲੱਗਦਾ ਮੈਂ ਪਾਸਤੇ ਪਰੋਂ ਠੰਡਾ ਪਾਣੀ ਪੀ ਲਿਆ, ਉਦਣ ਦਾ ਹੀ ਬੈਠਾ ਮੇਰਾ।
ਆਏ ਤਾਂ ਜ਼ਰੂਰੀ ਨਹੀਂ ਹੈਗਾ।
ਉਹ ਦੇਸੀ ਘੀ ਚ ਭੁੰਨਿਆ ਤਾਂ ਪਿਆਜ਼ ਮੈਂ।
ਫੇਰ ਤਾਂ ਹੋਣਾ ਤਾਂ ਫੇਰ ਹੋਣਾ ਤਾਂ ਆ ਦੇਖੀ, ਇਹਦੇ ਵਿੱਚ ਕੱਢੀ ਮਾੜਾ ਜਿਹਾ।
ਹੋਰ ਗੁੱਤ ਵਟਣਾ
ਵੱਢ ਦੇ ਐਂ ਖਾਦੀ ਜਿਕਣ ਚੋਰੀ ਕਰਨਾ ਮੈਂ।
ਲੈ ਲੈ, ਗੁੱਤ ਵਟਣ ਵਾਲਾ ਆ ਬਣੀ ਕੀ ਦੀ ਦਵਾਈ ਆ।
ਹਲੇ ਮਾਸੀ ਚਾਚੇ ਨੂੰ ਕਹਿੰਦੀ ਬਿਮਾਰ ਮਾਰਦਾ ਨਹੀਂ ਪਤਾ ਤੈਨੂੰ ਕਿਸੇ ਦਾ, ਦਵਾਈਆਂ ਤਾਂ ਐ ਨਿਕਲਦੀਆਂ।
ਨਹੀਂ ਆਏ, ਦਵਾਈਆਂ ਲਕੋ ਲਕੋ ਕੇ ਰੱਖੀਆਂ।
ਇਹ ਨਹੀਂ, ਇਹ ਡੈਡੀ ਦੀ ਹੈ।
ਹੂੰ
ਮੈਨੂੰ ਕਿਆ ਪਤਾ। ਟੈਨਸ਼ਨ ਚ ਸਰੀਰ। ਭਾਈ, ਇਹ ਦਵਾਈ ਕਿਸਕੀ ਹੈ?
ਨਹੀਂ, ਮੈਂ ਤਾਂ ਲੱਤੀ ਨਹੀਂ ਇਹ ਦਵਾਈ ਆਪ ਨੂੰ।
ਬਸ ਮੇਰੇ ਡੈਡੀ ਦੀ ਉਹ ਆ ਗਈ ਤੇਰੇ ਕੋਲ।
ਵਿੱਕੀ ਨੂੰ ਸਿੰਘ ਨੂੰ ਪੁੱਛਣਾ ਪੈਣਾ ਕਿ ਇਹ ਗੁੱਤ ਵਟਣਾ ਮੈਂ ਉੱਥੇ ਹੀ ਲਏ ਤੇ।
ਬਸ ਮੇਰੇ ਦਵਾਈ ਡੈਡੀ ਦੀ ਪਿੱਛੇ ਆ ਗਈ ਤੁਹਾਡੇ। ਨਹੀਂ, ਇਹ ਅ, ਕਰਾਲੀ ਕਰੂਲੀ ਵਾਲੇ ਦੀ ਹੋਣੀ ਆ।
ਸਮਾਨ ਦੇ
ਹਾਂ, ਉਹਦੀ ਹੈ ਇਹ।
ਕਰਾਲੀ ਵਾਲੇ ਦੇਖਿਆ, ਮੈਨੂੰ ਪਤਾ ਕਿ ਨਹੀਂ, ਮੈਂ ਵੀ ਅੰਦਾਜ਼ੇ ਨਾਲ ਕਹਿਤਾ ਦੇ ਲੈ।
ਦਵਾਈ ਨਾ ਪਾਉਂਦੀ ਦਵਾ ਕੇ।
ਉਹ ਡਾਕਟਰ ਨਹੀਂ ਤੇਰਾ ਮਾਸੜ ਗੁੱਤ ਵੱਢਣਾ, ਰਬੜਾਂ ਵਾਲੀ ਡੱਬੀ ਆ।
ਨਹੀਂ, ਦੁੱਧ ਨਹੀਂ ਹੈਗਾ, ਨਹੀਂ ਹੈਗਾ ਦੁੱਧ।
ਇਹਦੇ ਚ ਕਿਆ? ਆਹ ਪਾ ਕੇ ਦੇਖੀ ਮੰਮੀ, ਕਿੰਨਾ ਤਾਂ ਸੋਹਣਾ ਲੱਗਣਾ।
ਆਉਣਾ ਨਹੀਂ ਪੁੱਤ ਮੇਰੇ ਲਈ
ਮੈਨੂੰ ਲੈ ਕੇ ਆਈ ਆ
ਕੰਗਾ। ਓਹੋ,
ਮੀਆਂ ਟਾਈਮ ਫੜਾ।
ਦੇਖ ਲੈ ਕਿੰਨਾ ਜ਼ੁਲਮ ਕਰਦੀ ਆ।
ਪਹਿਲੇ ਹੀ ਉਹ ਕਮੀਜ਼ ਆਇਆ ਮੇਰੇ ਜਿਹੜਾ ਲੈ ਕੇ ਆਈ ਆ,
ਫੇਰ ਹੁਣ ਉਹ ਤਾਂ ਮੇਰੇ ਵਾਸਤੇ
ਹੁਣ ਸੂਟ ਦਵਾ ਦੀ ਕਮੀਜ਼ ਵੱਟੇ ਨਾ ਸਿਰ ਉੱਪਰ ਵਾਲੇ ਸੂਟ ਲਿਆਉਣੇ।
ਹੁਣ ਢਿੱਡ ਭਰੂਗਾ ਕਦੇ ਕਿ ਨਹੀਂ?
ਦੇ ਦੇ ਜੀ ਕਰਦਾ ਹੈ ਤਿਉਹਾਰ ਆ।
ਇਹ ਕਿਉਂ ਤੂੰ ਸਰਾਧਾਂ 'ਚ ਤੂੰ ਕਹੇਗੀ ਨਰਾਤਿਆਂ 'ਚ ਲੈ ਲਿਓ, ਹੁਣ ਨਰਾਤਿਆਂ ਨੂੰ ਕਹੀਂ ਦੀਵਾਲੀ ਤੱਕ ਲੈ ਲਿਓ।
ਹਾਏ,
ਆਏਂ ਕਰ, ਪੰਜ ਪੰਜ ਸੌ ਰੁਪਏ ਦੇ ਦੇ, ਅਸੀਂ ਪੰਜ ਪੰਜ ਸੌ ਦਾ ਲਿਆਉਣਾ।
ਪੰਜ ਪੰਜ ਸੌ ਦਾ ਕਿਆ ਆਣਾ ਨਹੀਂ,
ਬਾਕੀ ਮਾਸੀ ਥੋੜੇ ਜਿਹੇ ਤੇਰੇ ਕੋਲ ਹੋਣੇ, ਆਪਣੇ ਕੋਲ ਤੇ ਵੀ ਲਾ ਲਾ।
ਮੈਂ ਲੈ ਤੇ ਇਹਨੂੰ ਸਾਰੇ ਲੈਣੀ ਹੈ ਮੈਂ ਤਾਂ ਤੇ।
ਹੂੰ, ਮੈਨੂੰ ਦੇਖ, ਇਹ ਤਾਂ ਮੇਰਾ ਮੇਰੇ ਕੋਲ ਪਹਿਲੇ ਹੀ ਸੱਤ ਅੱਠ ਹਜ਼ਾਰ ਰੁਪਇਆ ਬਣਾਈ ਬੈਠੇ ਬਿੱਲ।
ਲੈ
ਹਰੇ ਮੇਰਾ ਵੀ ਦਿਲ ਕਰਦਾ ਤਾਂ ਮੈਂ ਕਿਹਾ ਚੱਲ ਸੂਟ ਲੈ ਲਵਾਂ, ਹੁਣ ਤੁਸੀਂ ਤਾਂ ਪਹਿਲੇ ਹੀ ਚੱਲ ਰਹਿਣ ਦੇ। ਮੈਨੂੰ ਇਹਨੂੰ ਇਹ ਦਵਾ ਦੇ ਮਾਸੀ ਨੂੰ, ਮੈਨੂੰ ਪੰਜ ਸੌ ਦੇਣਾ, ਮਾਸੀ ਨੂੰ ਦੇ ਦੇ ਹਜ਼ਾਰ ਰੁਪਏ ਦਾ ਮਾਸੀ ਦਾ ਸੂਟ ਆ ਜਾਣਾ।
ਇਹ ਤਾਂ ਪਹਿਲੀ ਰੋਣ ਲੱਗ ਗਈ ਹੁਣ, ਚਾਹੇ ਬੰਦਾ ਲਵੇ ਨਾ।
ਦੇ ਦੇ ਪੰਜ ਸੌ ਰੁਪਈਆ ਮਾਸੀ ਨੂੰ ਦੇਣਾ ਤਾਂ ਪੰਜ ਸੌ ਮੈਨੂੰ ਦੇਣਾ, ਤਾਂ ਮੇਰੀ ਜਗ੍ਹਾ ਮਾਸੀ ਨੂੰ ਦੇ ਦਿਓ, ਮਾਸੀ ਦਾ ਹਜ਼ਾਰ ਦਾ ਸੂਟ ਆ ਜਾਣਾ।
ਕੋਈ ਨਹੀਂ, ਮੇਰੇ ਕੋਲ ਆਇਓ ਨਹੀਂ।
ਲੈ ਬਸ ਐ ਕਹਿੰਦੀ ਐ ਇਹ।
ਹਰ ਵਾਰ ਕਦੇ ਤਾਂ ਕਹਿ ਦਿਆ ਕਰੋ ਵੀ ਮੇਰੇ ਕੋਲ ਹੈਗੇ ਆ। ਹਰ ਵਾਰ ਦਾ ਹੀ ਰੋਣਾ, ਮੇਰੇ ਕੋਲ ਤਾਂ ਹੈ ਹੀ ਨਹੀਂ।
ਮੈਂ ਕਿੱਥੇ ਤੇ ਲੈ ਕੇ ਆਉਣਾ? ਕਿਹਨੂੰ? ਨਹੀਂ, ਮੈਂ ਕਿਹਨੂੰ ਦਿੰਦੀ ਆ ਜਿਹੜਾ
ਮਾਮਾ ਦੇ ਗਿਆ ਹੋਣਾ ਚੋਰੀ ਚਾਰੀ, ਜਿਵੇਂ ਕਹਿੰਦੇ ਹੁੰਦੇ ਆ ਪੇਕਿਆਂ ਤੋਂ ਲੈ ਕੇ ਆਈ।
ਇਹ ਨੀ ਮੈਂ ਮਰ ਜਾ, ਇਹ ਦੇ ਦੇ
ਇਹ ਲਿਪਸਟਿਕ ਝਿੜਕ ਝਿੜਕ ਕੇ ਤਾਂ ਮਾਸੀ ਤੇ ਆਪ ਲੰਦੀ ਆ।
ਲੈ ਮੈਂ ਲਾ, ਲੈ ਮੈਂ ਲਾ, ਲੈ ਲਾ,
ਰੱਖ ਕੇ ਜਾ, ਨਵੀਂ ਲਿਪਸਟਿਕ ਆ ਇਹ।
ਲੈ ਮੈਂ ਲਾ ਕੇ ਦੂੰ, ਲੈ ਲਾ, ਲੈ ਮੈਂ ਲਾ ਦਵਾਂ ਤੇਰੇ ਫਿਰ, ਲੈ ਲਾ ਦਵਾਂ।
ਮੰਮਾ ਨੇ ਫੜਾ ਦੇ, ਮੰਮਾ ਨੇ ਫੜਾ ਦੇ। ਮੁੱਦੇ ਤਾਂ ਭਟਕੋ ਨਾ, ਸੂਟ ਦੀ ਗੱਲ ਚੱਲ ਰਹੀ ਆ।
ਆ ਜਾ ਬੱਬੂ,
ਮੁੱਦੇ ਤੇ ਭੜਕਾਤਾ ਇਹਨਾਂ ਨੇ। ਇਹ ਉਹ ਸਰਹੰਦ ਵਾਲੇ ਵੀਰ ਜੀ ਦੀ ਭੈਣ ਨੇ ਦਿੱਤੇ ਆ, ਇਹ ਦਿੱਤੀ, ਉਹ ਘਰ ਵਾਲੀ ਨੇ ਦਿੱਤੀਆਂ ਤੀਆਂ, ਭੈਣ ਨੇ ਨਿਕਲ ਗਈ, ਸੌਰੀ,
ਵਧੀਆ ਹੈ। ਲਿਓ ਕਿਆ ਸੋਹਣਾ ਲੱਗਦਾ, ਦਿਖਾ ਦੇ।
ਉਹਨਾਂ ਦੀ ਵਾਈਫ ਨੇ ਦਿੱਤੀਆਂ ਤੀਆਂ ਇਹ। ਇੱਕ ਹੋਰ
ਆ ਉਧਰ ਦਿਖਾ ਦੇ, ਕਿਆ ਸੋਹਣੀ ਲੱਗਦੀ ਆ, ਦਿਖਾ ਦੇ।
ਇੱਧਰ ਦਿਖਾ, ਸੋਹਣੀ ਹੈ ਮੈਂ ਬੇਬੀ, ਕਿੰਨਾ ਸੋਹਣਾ ਮੇਰਾ ਬੱਚਾ। ਲੈ
ਨਹੀਂ,
ਮੰਮੀ ਸੱਚੀ ਨਹੀਂ ਲੈਣੇ
ਸਾਰੀਆਂ ਚੀਜ਼ਾਂ ਤੇ ਡਾਕਾ ਮਾਰੀ ਜਾਂਦੇ ਆ।
ਡਾਕਾ ਤਾਂ ਐ ਕਰਦੇ ਆ।
ਸਾਰੀਆਂ ਚੀਜ਼ਾਂ, ਮਤਲਬ ਸਾਰੀਆਂ ਚੀਜ਼ਾਂ ਮਤਲਬ
ਆ ਜਾਂਦੀ ਇੱਕ
ਆ ਫਿਰ ਇੱਕ ਇਹ ਆਪਾਂ ਨੂੰ ਵੀ ਗਿਣਦੀ ਆ ਮਾਸੀ ਦਾ ਮਤਲਬ।
ਹਾਂ, ਸਾਰੀ ਚੀਜ਼ਾਂ ਤੇ ਡਾਕਾ ਮਾਰੀ ਜਾਂਦੇ ਹਾਂ।
ਆ ਚੂੜੀਆਂ ਮੇਰੀਆਂ ਆ,
ਫਿਰ ਡਾਕਾ ਮਾਰਨ ਨੂੰ ਕਿਹਾ ਸੀ ਮੰਮੀ ਨੇ ਇੱਕ ਵੀ ਸਮਾਨ ਪਰਸ 'ਚ ਨਹੀਂ ਰੱਖਿਆ ਵਾ, ਆਹ ਸੀਸੇ ਦੇ ਵਿੱਚ ਪਿਆ ਸਾਰਾ ਕੁਝ। ਮੈਂ ਮੰਮੀ ਨੂੰ ਸਪੈਸ਼ਲ ਕਿਹਾ,
ਇਹ ਵੀ ਟੁੱਟ ਗਿਆ, ਇਹ ਵੀ ਟੁੱਟ ਗਿਆ ਸੀ, ਪਰਸੋਂ ਚ ਰੱਖੇ।
ਸੁਣ ਲਓ, ਮੈਂ ਮੰਮੀ ਨੂੰ ਸਪੈਸ਼ਲ ਕਿਹਾ, ਮੈਂ ਕਿਹਾ ਮਾਸੀ ਨੂੰ ਇਹ ਚੀਜ਼ ਨਾ ਪੀ ਲਓ ਵੀ ਆਪਣੀਆਂ ਚੀਜ਼ਾਂ ਤੁਸੀਂ ਅਲਮਾਰੀ 'ਚ ਲੁਕਾਉਂਦੇ ਆ, ਸਾਹਮਣੇ ਰੱਖ ਸਾਰੀਆਂ ਚੀਜ਼ਾਂ। ਮੈਂ ਆਪ ਕਿਹਾ, ਤੁਸੀਂ ਆਪੇ ਦੱਸਤਾ ਮੈਨੂੰ ਵੀ ਮੈਂ ਡਾਕਾ।
ਵਿਕਸ ਵਾਲੀਆਂ ਗੋਲੀਆਂ, ਟੌਫੀਆਂ ਸਾਰੀਆਂ ਖਾ ਗਈ।
ਗੱਲ ਤੁਸੀਂ ਡਾਕਾ ਫੇਰ ਹੋ ਤੁਹਾਡੀ
ਹੁਣ ਤੂੰ ਮੇਰੇ ਨਾਲ ਬਿਨਾਂ ਮਤਲਬ ਤੇ ਬਹਿਸ ਕਰ ਰਹੀ ਹੈ?
ਬਹਿਸ ਨਹੀਂ, ਤੁਸੀਂ ਕਹੋ ਵੀ ਮੈਂ ਗਲਤ ਬੋਲੀ ਆ, ਤੁਸੀਂ ਕਹੋ।
ਨਹੀਂ, ਬਹਿਸ ਹੀ ਕਰ ਰਹੀ ਹੈ। ਨਹੀਂ, ਤੂੰ ਬਹਿਸ ਰਹੀ ਹੈ ਜਾਣੀ ਕਿ ਇਹ ਹੁਣ।
ਚਲੋ ਭਾਈ, ਤੁਸੀਂ ਕਹਿੰਦੇ ਨਹੀਂ ਮੈਂ ਗਲਤ ਬੋਲੀ ਆ, ਗੱਲ ਕਹਿੰਦੇ।
ਯਾਰ ਛੱਡੋ, ਇੱਧਰ ਦੇਖੋ ਤੁਸੀਂ।
ਹਾਂ,
ਆ ਦੇਖੀ, ਆ ਲੋ ਭੱਜ ਤਾਂ ਆਏ ਪਾਊਡਰ ਲਾਉਣ ਲੱਗ ਗਿਆ ਉਹਦੇ।
ਇਹ ਮੰਮੀ ਨਾ ਸਕਿਨ ਖਰਾਬ ਕਰੂਗੀ। ਅੱਛਾ, ਉਹ ਲਵਾਉਂਦੀ ਆ।
ਨਿਆਣੇ ਦੇ ਪਤੇ ਆਉਂਦਾ ਕੀ ਹੁੰਦਾ
ਆ ਡਾਕਾ ਹੀ ਆ।
ਅਟਾਕਾ।
ਜੇ ਚੀਜ਼ਾਂ ਲੁਕੀਆਂ ਰਹਿੰਦੀਆਂ, ਜੇ ਕਹਿ ਦੇਵੇ ਮੈਂ ਲਾਉਣੀ ਆ ਹੁਣ।
ਕੋਈ ਨਾ, ਨਾ ਜੀ ਨੋ ਨਹੀਂ ਕਰਦੀ ਰਹਿੰਦੀ।
ਗਰਦਨ ਦੇਖੀ ਮਾਸੀ, ਗਰਦਨ ਤਾਂ ਦੇਖ ਮਾਸੀ।
ਰਿਮੂਵਰ ਹੈ ਇਹ।
ਨਿਆਣੇ
ਲੈ,
ਅਰੇ ਕਿੰਨੀ ਸੋਹਣੀ ਲੱਗਦੀ ਆ ਨਾ,
ਲੈ
ਇਹਨੂੰ ਪਤਾ ਹੀ ਨਹੀਂ। ਹੂੰ
ਹਾਂ, ਇਹ ਮਾਸੀ
ਮੈਂ ਲਾ ਲਿਆ।
ਇਹ ਰੱਖ ਲਵਾ ਸਮਾਨ।
ਲੈ ਫੜ,
ਉਹ ਰੱਖ ਲਓ, ਰੱਖ ਲਓ।
ਗੁੱਤ ਬੜਾ ਸਾਰੇ ਖੰਡਾਤੇ।
ਤੇਰੀ ਮਾਂ ਦਾ ਦਿਲ ਕਰਦਾ।
ਫਿਰ ਤਾਂ ਪਹਿਲੀ ਨਹੀਂ ਹੁੰਦਾ ਕੁਛ।
ਹਲੇ ਹੁਣ ਮਾਸੀ ਗਾਹ ਪਾਉਂਦੀ ਸੀ ਮੈਂ ਸੂਟ ਲੈ ਕੇ ਆਉਣਾ, ਹੁਣ ਕੁਝ ਵੀ ਨਹੀਂ ਹੁੰਦਾ।
ਮੈਂ ਤਾਂ ਦਿਲ ਦੇਖਦੀ ਸੀ, ਤੇਰੀ ਮੰਮੀ ਦਾ ਦਿਲ ਹੀ ਨਹੀਂ, ਮੈਂ ਕਿਆ ਕਰਾਂ।
ਹਾਏ ਹਾਏ,
ਹੁਣ ਦਿਲ ਇੰਨਾ ਕੁ ਰਹਿ ਗਿਆ ਇਹਦਾ।
ਪਤਾ ਨਹੀਂ ਕਾਹਤੇ। ਐ ਮੰਮੀ ਮੈਨੂੰ ਪੰਜ ਸੌ ਦੇ ਮਾਸੀ ਨੂੰ ਦੇ ਦੀ, ਹਜ਼ਾਰ ਦਾ ਮਾਸੀ ਸੂਟ ਲਿਆਊਗੀ।
ਨਹੀਂ, ਮੈਂ ਇਕੱਠਾ ਹੀ ਲਾਉਂਗੀ ਹੁਣ, ਰਹਿਣ ਦੇ, ਹਜ਼ਾਰ ਦਾ ਕਿਆ ਕਰਨਾ। ਇਕੱਠਾ ਹੀ ਬੰਬ ਸਿੱਟਣਾ ਜਿੱਦਣ ਸਿੱਟਣਾ ਇਹਦੇ ਤੇ।
ਲੈ ਹਜ਼ਾਰ ਦਾ ਲੈ ਕੇ ਫਾਇਦਾ ਨੇ, ਪੰਜ ਪੰਜ ਤਿੰਨ ਤਿੰਨ
ਵਿਆਹ ਆਉਂਦੇ ਆ ਗਾਹਾਂ ਗਾਹਾਂ, ਫਿਰ ਸੋਹਣਾ ਲਿਆ ਜਾਊਗਾ।
ਜਨਵਰੀ ਫਰਵਰੀ ਤੱਕ ਵਿਆਹ ਹੈ, ਜਾਨੂੰ ਦੋ ਮਹੀਨੇ ਵਿੱਚ ਸਾਰੂਗੀ।
ਗਿਆਰ੍ਹਵੇਂ ਮਹੀਨੇ 'ਚ ਵੀ ਇੱਕ।
ਪਤਾ ਨਹੀਂ ਬੁਲਾਉਣਾ ਅਗਲੇ ਨੇ ਨਹੀਂ।
ਕਿਉਂ?
ਕਿਉਂ ਕਹਿੰਦੇ ਕਿਉਂ
ਬੁਲਾਉਣਗੇ, ਲੈ ਲਿਓ ਤੁਸੀਂ ਆਪਣੇ ਘਰ ਨਾਲ ਲੜਾਈ।
ਅੱਜ ਲੈ ਲਈਏ? ਚੱਲ ਮੰਮੀ ਤੁਹਾਡੇ ਮੂੰਹ 'ਚ ਕੀ ਚੱਕਰ। ਚਲੋ ਜੀ ਠੀਕ ਆ, ਮੰਮੀ ਗਈ ਮੰਨ, ਮਾਸੀ ਵਧਾਈਆਂ, ਮਾਸੀ ਕੰਗ੍ਰੈਚੁਲੇਸ਼ਨ। ਓਕੇ ਫਿਰ ਬਾਏ ਬਾਏ, ਮਿਲਦੇ ਕਿਸੇ ਅਗਲੀ ਵੀਡੀਓ 'ਚ। ਹੁਣ ਅਸੀਂ ਰੋਪੜ ਜਾਵਾਂਗੇ, ਮੈਂ ਤੇ ਮਾਸੀ ਸੂਟ ਲੈਂਦੇ ਦੀ ਵੀਡੀਓ ਦੇਖਾਂਗੇ।
ਲੈ ਫੇਰ ਚੱਕ ਕੇ ਲੈ ਗਈ ਉਹ।
ਓਕੇ ਫਿਰ ਬਾਏ ਬਾਏ।